ਸਰ ਨਹੀਂ, ਇਹ ਗੱਲ ਤਾਂ ਕਰਨੀ ਪਊਗੀ ਅਸੀਂ।
ਤੈਨੂੰ ਤੈਨੂੰ ਪਤਾ ਨਹੀਂ ਚਾਲੀ ਬੰਦੇ ਕਾਹਦੇ ਵਾਸਤੇ ਲਾਏ ਆ?
ਨਹੀਂ ਨਹੀਂ, ਇੱਕ ਮਿੰਟ, ਗੱਲ ਗੱਲ ਕਰਨੀ ਅਸੀਂ।
ਤੁਹਾਡੇ ਵਰਗਿਆਂ ਵਾਸਤੇ ਲਾਏ।
ਨਹੀਂ ਨਹੀਂ, ਪਰ ਅਸੀਂ ਦੋ ਮਿੰਟ ਲੈਣੇ ਵੀਰ ਜੀ, ਸਿਰਫ ਦੋ ਦੋ ਮਿੰਟ ਗੱਲ ਆਪਾਂ ਕਰਕੇ ਜਾਵਾਂਗੇ।
ਬਾਅਦ ਚ ਕਰਾ ਦਾਂਗੇ ਬਾਈ, ਰੀਵਨ ਕੱਟੀ ਜਾਂਦੇ ਆ ਬਾਅਦ ਚ। ਮੇ- ਉਹ ਮੇਰੀ ਭਰਾਵਾ ਵਰਦੀ ਲਵਾ ਦੇਂਗਾ ਤੂੰ, ਬਾਅਦ ਚ ਕਰਾ ਦੇ, ਕਹਿ
ਜੇ ਦੋ ਨਹੀਂ ਵਰਦੀ ਬਾਈ, ਅਸੀਂ ਤੁਹਾਡੇ ਕੋਈ ਯਾਰ ਦੁਸ਼ਮਣ ਨਹੀਂ, ਵਰਦੀ ਨਹੀਂ ਲਵਾਉਂਦੇ। ਅਸੀਂ ਗੱਲ ਕਰਾਂਗੇ। ਅੱਗੇ ਰੀਵਨ ਕੱਟਿਆ ਜਾ ਰਿਹਾ, ਇੱਥੇ ਪਾਰਕ ਦਾ ਉਦਘਾਟਨ ਕਰਨ ਪਹੁੰਚਿਆ, ਪਰ ਕਹਿੰਦੇ ਵੀ ਮੈਂ ਇਹ ਗੱਲ ਸੁਣੀ ਸੀ ਜਿਹੜੀ ਆਪਾਂ ਗੱਲ ਸਾਹਮਣੇ ਕਿ ਇੱਕ ਜਾਣੀ ਨੂੰ ਸੱਦਿਆ ਗਿਆ ਸੀ, ਪਰ ਦੋਨੇ ਨਨਾਣ ਭਰਜਾਈ ਪਹੁੰਚੀਆਂ। ਕਿੰਨਾ ਖਰਚਾ ਪੈਂਦਾ ਉਹ ਪੂਰੀ ਗੱਲਬਾਤ ਕਰ। ਕਿੰਨਾ ਟਾਈਮ ਲੱਗਣਾ ਬਾਈ ਜੀ, ਕਿੰਨਾ ਟਾਈਮ ਲੱਗੂ?
ਵੀਹ ਮਿੰਟ ਖੜ ਜਾ, ਵੀਹ ਮਿੰਟ।
ਵੀ ਵੀਹ ਮਿੰਟਾਂ ਬਾਅਦ ਮੈਂ ਤੁਹਾਡੀ ਮੁਲਾਕਾਤ ਆ ਜਿਹੜੀ ਕਰਵਾਉਂਗਾ। ਇੱਥੇ ਪਹੁੰਚਿਆ, ਪਰ ਇੱਥੇ ਧੱਕਾ ਵੇਖੋ। ਇੱਕ ਮਿੰਟ ਸਰ, ਨਹੀਂ ਇਹ ਗੱਲ ਤਾਂ ਕਰਨੀ ਪਊਗੀ ਅਸੀਂ।
ਤੈਨੂੰ ਤੈਨੂੰ ਪਤਾ ਨਹੀਂ ਚਾਲੀ ਬੰਦੇ ਕਾਹਦੇ ਵਾਸਤੇ ਲਾਏ ਆ?
ਨਹੀਂ ਨਹੀਂ, ਇੱਕ ਮਿੰਟ, ਗੱਲ ਗੱਲ ਕਰਨੀ ਅਸੀਂ।
ਤੁਹਾਡੇ ਵਰਗਿਆਂ ਵਾਸਤੇ ਲਾਏ ਇਹ।
ਨਹੀਂ ਨਹੀਂ, ਦੇਖੋ ਧੱਕਾ ਕੀਤਾ ਜਾ ਰਿਹਾ।
ਪਰੇ ਪਰੇ ਗੱਲ ਕਰੋ, ਆਪਦਾ ਨਾਂ ਐਡਰੈਸ ਲਿਖਾ ਕੇ ਆਓ ਪਿੱਛੇ ਸਾਡੇ ਕੋਲ।
ਇੱਕ ਮਿੰਟ ਵੀਰ ਜੀ, ਇੱਕ ਮਿੰਟ। ਨਹੀਂ, ਅਸੀਂ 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 ਗੱਲ ਇੰਟਰਵਿਊ ਕਰਨੀ ਹੈ, ਦੋ ਚਾਰ ਸਵਾਲ ਪੁੱਛਣੇ, ਡਰੈਸ ਅਸੀਂ ਲਿਖਾਏ, ਅਸੀਂ ਦੋ ਦੋ ਮਿੰਟ ਗੱਲ ਦੋ ਮਿੰਟ ਗੱਲ ਕਰਨੀ ਆ।
ਤੁਸੀਂ ਆਪਦਾ ਐਡਰੈਸ ਸਾਰਾ ਪਿੱਛੇ ਨਾਂ ਲਿਖਾ ਕੇ ਆਓ, ਆਪਦੀ ਆਈਡੀ ਆਈਡੀ ਪ੍ਰੂਫ ਜਮ੍ਹਾਂ ਕਰਾ ਕੇ ਆ ਇੱਥੇ ਯਾਰ, ਗਾਹਣਾ ਆਈ ਤੂੰ।
ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ ਜੀ, ਕਿਵੇਂ ਆਏ ਹੋ ਅੱਜ ਇੱਥੇ ਤੁਸੀਂ, ਕਿਵੇਂ ਪਹੁੰਚਣਾ ਹੋਇਆ ਜੀ?
ਪਾਰਕ ਦਾ ਉਦਘਾਟਨ ਸੀ, ਉੱਥੇ ਹੈ।
ਨਹੀਂ, ਪਾਰਕ ਦਾ ਉਦਘਾਟਨ, ਪਰ ਤੁਸੀਂ ਸਿਕਿਉਰਿਟੀ ਨੂੰ ਕਹਿ ਕੇ ਰੱਖੋ, ਵੇਖੋ ਇਹ ਧੱਕਾ ਕਰਦੇ ਆ। ਹਰ ਪੱਤਰਕਾਰ ਦਾ ਫਰਜ਼ ਹੁੰਦਾ ਲੀਡਰ ਨੂੰ ਸਵਾਲ ਕਰਨੇ ਹੁੰਦੇ ਆ। ਅਸੀਂ
ਦੇਖੋ, ਮਸਾਂ ਤਾਂ ਵਾਰੀ ਆਈ ਹੈ, ਧੱਕਾ ਤਾਂ ਕਰਨਗੇ।
ਮਸਾਂ ਮਸਾਂ ਵਾਰੀ ਆਈ ਹੈ ਤੁਹਾਡੇ ਸਾਹਮਣੇ। ਬਾਈ ਮੇਰੇ ਕੋਲੇ ਕੋਈ ਇਕੱਲਾ ਮਾਇਕ ਆ, ਮੇਰੇ ਕੋਲੇ ਕੋਈ ਪਿਸਤੌਲ ਨਹੀਂ। ਤੁਸੀਂ ਸਾਹਿਬ ਜੀ ਇਹਨਾਂ ਨੂੰ ਪਰ ਨਹੀਂ ਗੱਲ ਗੱਲ ਕਰਨੀ ਨਹੀਂ ਕੋਈ ਤਲਾਸੀ ਏਦਾਂ ਦੀ ਕੋਈ ਗੱਲ ਨਹੀਂ।
ਓ ਯਾਰ ਪਛਤਾਵਾ ਕੀ ਪਤਾ ਤੈਨੂੰ, ਤਲਾਸ਼ੀ ਲਾਏ ਦੀ ਮਾੜਾ ਜਿਹਾ ਯਾਰ। ਹੈ
ਤੁਸੀਂ ਵੇਖੋ ਧੱਕਾ ਕੀਤਾ ਜਾ ਰਿਹਾ ਮੀਡੀਆ ਦੇ ਨਾਲ, ਇਹ ਸਵਾਲ ਨਹੀਂ ਪੁੱਛਣ ਦਿੱਤਾ ਜਾ ਰਿਹਾ ਲੀਡਰਾਂ ਦੇ ਘਰਾਂ ਵਾਲੇ।
ਆ ਕੀ ਆ, ਆ ਕੀ ਆ, ਆ ਜਾ, ਆ ਕੀ ਆ?
ਨਹੀਂ ਨਹੀਂ, ਕੁਛ ਨਹੀਂ, ਇਹਦੇ ਚਾਬੀ ਆ ਕਾਰ ਦੀ, ਇਹ ਕਾਹਦੇ ਲਈ ਦੱਸੋ?
ਬੇਟਾ, ਐਦੂ ਪਹਿਲਾਂ ਧੱਕਾ ਨਹੀਂ ਹੋਇਆ?
ਪਰ ਨਹੀਂ ਨਹੀਂ, ਗੱਲ ਗੱਲ ਨਹੀਂ ਧੱਕਾ ਹੋਇਆ, ਪਰ ਸਾਡਾ ਫਰਜ਼ ਆ, ਅਸੀਂ ਵੇਖੋ ਗੱਲ ਪੁੱਛਣੀ ਆ। ਐਡੀ ਵੀ ਤੁਸੀਂ ਆ ਤੁਸੀਂ ਆਮ ਗੱਲਾਂ ਕਰਦੇ ਸੀ, ਆ ਆਮ ਗੱਲਾਂ ਆਮ ਗੱਲਾਂ ਤੁਸੀਂ ਕਰਦੇ ਸੀਗੇ, ਉਹ ਗੱਲਾਂ
ਅਕਾਲੀ ਦਲ 'ਚ ਧੱਕਾ ਨਹੀਂ ਸੀ ਹੁੰਦਾ? ਕਾਂਗਰਸ 'ਚ ਧੱਕਾ ਨਹੀਂ ਹੋਇਆ?
ਓ ਯਾਰ ਪੱਤਰਕਾਰ ਗਾਂ
ਤੇ ਤੁਸੀਂ ਰਹੇ ਨਹੀਂ।
ਰਹੇ ਕਿਉਂ ਨਹੀਂ?
ਕਦੋਂ ਆਉਣ ਦਿੰਦੇ ਹੁੰਦੇ ਆ ਤੁਸੀਂ?
ਨਹੀਂ ਨਹੀਂ, ਇੱਕ ਮਿੰਟ, ਹਾਂਜੀ,
ਉਹਨਾਂ ਗੱਲਾਂ ਤੇ ਹੀ ਆ, ਉਹਨਾਂ ਗੱਲਾਂ ਤੇ ਹੀ ਆ ਅਸੀਂ।
ਪਿੱਛੇ ਰੱਖਿਆ ਕਰੋ ਬੰਦਾ ਮਾੜਾ ਯਾਰ, ਧਿਆਨ ਰੱਖਿਆ ਕਰੋ ਮਾੜਾ ਜਿਹਾ ਆਪਣਾ।
ਉਹਨਾਂ ਗੱਲਾਂ ਤੇ ਨਹੀਂ ਰਹੇ, ਪਰ ਪੁੱਛਣਾ ਚਾਹੀਦਾ। ਦੱਸੋ ਜੀ ਤੁਸੀਂ, ਹੁਣ ਜਿਹੜੀ ਸਿਕਿਉਰਿਟੀ ਤੁਹਾਡੀ ਵਧਾ ਦਿੱਤੀ ਗਈ ਹੈ, ਕੀ ਖਤਰਾ ਸੀ?
ਖਤਰਾ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਸੱਤਰ ਸਾਲਾਂ ਦੇ ਵਿੱਚ, ਉਹਨਾਂ ਨੂੰ ਕੀ ਖਤਰਾ ਸੀ? ਸਿਕਿਉਰਿਟੀ ਤਾਂ ਉਹਨਾਂ ਨਾਲ ਵੀ ਸੀ ਨਾ।
ਨਹੀਂ, ਤੁਸੀਂ ਤੁਸੀਂ ਇਹ ਗੱਲ ਕਹੀ ਗਈ ਸੀਗੀ ਕਿ ਕੋਈ ਸਿਕਿਉਰਿਟੀ ਨਹੀਂ ਹੋਊਗੀ, ਆਮ ਗੱਲਾਂ ਹੋਣਗੀਆਂ, ਜਨਤਾ 'ਚ ਸਾਡਾ ਪਿਆਰ ਹੋਊਗਾ, ਤੇ ਆਹ ਦੇਖੋ ਤੁਹਾਡੇ ਸਾਹਮਣੇ ਸਿਕਿਉਰਿਟੀ ਗਾਰਡ ਤੁਹਾਡਿਆਂ ਨੇ ਮੈਨੂੰ ਫੜ ਕੇ ਰੱਖਿਆ, ਹੁਣ ਆਮ ਗੱਲਾਂ ਨਹੀਂ ਹੋਈਆਂ।
ਦੇਖੋ, ਇੱਕ ਸਧਾਰਨ ਜੇ ਮਨੁੱਖ ਦੀ ਵਾਈਫ ਹੋਵੇ ਨਾ, ਉਹ ਵੀ ਉਹਦੀ ਪੂਛ ਚੁਕਾਈ ਰੱਖਦੀ ਹੈ। ਮੈਂ ਤੇ ਫਿਰ ਵੀ ਲੀਡਰ ਦੇ ਘਰ।
ਲੋ ਆਹ ਦੇਖ ਲਓ ਤੁਹਾਡੇ ਸਾਹਮਣੇ ਕਿੱਡੀ ਗੱਲ ਕਹੀ ਗਈ ਹੈ, ਕਹਿੰਦੇ ਆਮ ਘਰ ਵਾਲੇ ਦੀ ਜੇ ਘਰ ਵਾਲੀ ਹੋਵੇ ਪੂਛ ਚੁਕਾ ਦਿੰਦੀ ਹੈ, ਮੈਂ ਤਾਂ ਫਿਰ ਵੀ ਲੀਡਰ ਦੇ ਘਰ ਵਾਲੀ। ਇਹ ਫਿਰ ਤੁਹਾਡਾ ਹੰਕਾਰ ਬੋਲਦਾ ਜੀ।
ਨਹੀਂ ਜੀ, ਹੰਕਾਰ ਤਾਂ ਨਹੀਂ ਬੋਲਦਾ।
ਹੂੰ
ਵੇਖੋ, ਹੰਕਾਰ ਨਹੀਂ ਬੋਲਦਾ। ਸਾਨੂੰ ਵਿਰੋਧੀ ਧਿਰਾਂ ਤੋਂ ਖਤਰਾ ਰਹਿੰਦਾ ਹੈ, ਜਨਤਾ ਤੋਂ ਸਾਨੂੰ ਕੋਈ ਖਤਰਾ ਨਹੀਂ। ਜਨਤਾ ਸਾਨੂੰ ਬਹੁਤ ਪਿਆਰ ਕਰਦੀ।
ਨਹੀਂ, ਵਿਰੋਧੀ ਧਿਰ ਤਾਂ ਤੁਸੀਂ ਉਹ ਤਾਂ ਤੁਹਾਡੇ ਨਾਲ ਬਿਆਨਬਾਜ਼ੀ ਕਰਦੇ ਆ, ਪਰ ਤੁਸੀਂ ਅੱਜ ਤੇ ਜਨਤਾ ਕੋਲੇ ਆਏ ਹੋ ਨਾ, ਇੱਥੇ ਇੰਨੀ ਸਿਕਿਉਰਿਟੀ ਹੈ, ਇੰਨਾ ਝਾਮ ਤਾਮ, ਤੁਸੀਂ ਦੱਸੋ ਤੁਸੀਂ ਐਡਾ ਤੁਹਾਨੂੰ ਹੁਣ ਜਿਹੜੀ ਹੋਰ ਸਿਕਿਉਰਿਟੀ ਵਧਾ ਕੇ ਦਿੱਤੀ, ਪੰਜਾਹ ਬੰਦੇ ਦਿੱਤੇ, ਤਿੰਨ ਤੁਹਾਨੂੰ ਹੋਰ ਗੱਡੀਆਂ ਦੇ ਦਿੱਤੀਆਂ, ਐਡਾ ਕਿਹੜਾ ਜਾਨ ਨੂੰ ਖਤਰਾ ਹੈ?
ਸਟੈਂਡਰਡ ਹੈ ਸਰ, ਜ਼ਰੂਰੀ ਹੈ ਸਿਕਿਉਰਿਟੀ। ਸਿਕਿਉਰਿਟੀ ਤੋਂ ਜਿਹੜੀ ਸਰਕਾਰ ਹੈ, ਸਰਕਾਰ ਦਾ ਸਟੈਂਡਰਡ ਪਰਖਿਆ।
ਸਟੈਂਡਰਡ ਇੱਥੇ ਗੱਲ ਆਈ ਹੈ ਜਿਹੜੀ ਖਵਾਉਣੀ ਚਾਹੁੰਦੇ ਸੀ, ਆਮ ਕਿਹਾ ਗਿਆ ਸੀ ਵੀ ਆਮ ਗੱਲ ਹੋਊਗੀ, ਆ ਹੋਊਗੀ, ਪਰ ਇੱਥੇ ਗੱਲ ਹੋ ਗਈ ਹੁਣ ਸਟੈਂਡਰਡ ਦੀ। ਹੁਣ ਸਟੈਂਡਰਡ ਤੁਸੀਂ ਸਮਝਣਾ ਵੀ ਕਿਹੜਾ, ਹੁਣ ਜਨਤਾ ਤੋਂ ਤੁਹਾਨੂੰ ਇੰਨਾ ਖਤਰਾ ਹੋਣ ਲੱਗ ਗਿਆ।
ਨਹੀਂ, ਜਨਤਾ ਤੋਂ ਦੇਖੋ, ਅਸੀਂ ਤੁਹਾਨੂੰ ਪਹਿਲਾਂ ਹੀ ਆਖਿਆ, ਦੇਖੋ ਜਨਤਾ ਤਾਂ ਜਨਤਾ ਦੇ ਅਸੀਂ ਦਾਸ ਹਾਂ, ਅਸੀਂ ਜਨਤਾ ਦੀ ਸੇਵਾ ਕਰਨ ਦੇ ਲਈ ਹੀ ਸਰਕਾਰ ਦੇ ਵਿੱਚ ਆ।
ਨਹੀਂ, ਤੁਸੀਂ ਤੁਸੀਂ ਫਿਰ ਦੋਨਾਂ ਨੇ ਉਦਘਾਟਨ ਕਰਨਾ ਹੁੰਦਾ ਸੀ, ਤੁਹਾਨੂੰ ਦੋਨਾਂ ਨੂੰ ਸੱਦਾ ਪੱਤਰ ਦਿੱਤਾ ਇੱਥੋਂ ਦੀ ਪੰਚਾਇਤ ਨੇ।
ਉਹ ਤੇ ਚਲੋ ਕੱਲਿਆਂ ਦਾ ਦਿਲ ਨਹੀਂ ਸੀ ਲੱਗਣਾ, ਹੁਣ ਸਕਿਉਰਟੀ ਨਾਲ ਥੋੜੀ ਗੱਲਾਂ ਕਰ ਸਕਦੇ, ਨਨਾਣ ਭਰਜਾਈ ਦੋਨੇ ਆ।
ਹੂੰ ਲਓ ਜੀ, ਆਉਣਾ ਇੱਕ ਨੇ ਸੀ ਪਰ ਦੋਨੇ ਅਖੇ ਸਾਡਾ ਜੀ ਨਹੀਂ ਲੱਗਦਾ ਸੀ। ਪਰ ਤੁਹਾਨੂੰ ਪਤਾ ਪੰਜਾਬ ਦੀ ਜੇਬ ਤੇ ਕਿੰਨਾ ਖਰਚਾ ਪੈਂਦਾ।
ਨਹੀਂ
ਤੁਹਾਨੂੰ ਪਤਾ ਵੀ ਨਨਾਣ ਭਰਜਾਈ ਦਾ ਪਿਆਰ ਕਿੰਨਾ ਹੁੰਦਾ।
ਉਹ ਪਿਆਰ, ਇੱਥੇ ਪਿਆਰ ਦੀ ਗੱਲ ਨਹੀਂ ਹੋ ਰਹੀ, ਇੱਥੇ ਜਨਤਾ ਨਾਲ ਜਿਹੜੇ ਵਾਅਦੇ ਕੀਤੇ ਆ ਉਹ ਉਹ ਪੂਰੇ ਕਰੋ ਭੈਣ ਜੀ।
ਬਸ ਫਿਰ ਅਸੀਂ ਨਹੀਂ ਰਹਿ ਸਕਦੀਆਂ। ਉਹ ਵੀ ਕਰਾਂਗੇ, ਉਹ ਵੀ ਪੂਰੇ ਕਰਾਂਗੇ।
ਜਿਹੜੇ ਜਨਤਾ ਕਦੋਂ ਪੂਰੇ ਹੋਣਗੇ ਜਨਤਾ ਦੇ ਵਾਅਦੇ, ਕਦੋਂ?
ਅਸੀਂ ਹੁਣ ਕਰਾਂਗੇ।
ਵੇਖੋ ਤੁਹਾਡੇ ਸਾਹਮਣੇ ਮੈਂ ਧੰਨਵਾਦ ਕਰਦਾ ਬਾਈ ਸਿਕਿਉਰਿਟੀ ਗਾਰਡ ਨੇ ਮੇਰਾ ਲੱਕ ਛੱਡਤਾ, ਮੈਨੂੰ ਤਾਂ ਇਹ ਸੀ ਵੀ ਇਹੀ ਕਿਹੜੀ ਸੀ ਫੜਨਗੇ, ਪਰ ਨਹੀਂ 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 ਇਹੋ ਜੀ ਕੋਈ ਗੱਲ ਨਹੀਂ।
ਨਹੀਂ ਨਹੀਂ ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਕਰਨ ਦੇ ਇਹਨਾਂ ਨੂੰ ਗੱਲ ਕਰਨ ਦਿਓ।
ਨਹੀਂ ਨਹੀਂ ਗੱਲ ਦੋ ਮਿੰਟ ਅਸੀਂ ਕਰਨੀ ਆ। ਤੁਸੀਂ ਦੱਸੋ ਹੁਣ ਜਿਹੜੇ ਵਾਅਦੇ ਹਜ਼ਾਰ ਹਜ਼ਾਰ ਰੁਪਏ ਵਾਲੇ ਕੀਤੇ, ਉਹ ਵਾਅਦਿਆਂ 'ਚ ਕੋਈ ਵਾਅਦਾ ਪੂਰਾ ਹੋਇਆ?
ਦੇਖੋ ਜੀ, ਵਾਅਦੇ ਆ ਜਿਹੜੇ ਹੌਲੀ ਹੌਲੀ ਪੂਰੇ ਹੋਣਗੇ।
ਹੂੰ
ਜਿਹੜਾ ਪਿਛਲੇ ਸੱਤਰ ਸਾਲਾਂ ਦੇ ਵਿੱਚ ਘਾਚਾ ਮਾਚਾ ਵੱਜਿਆ ਹੋਇਆ, ਉਹਨੂੰ ਮੇਟਣ ਦੇ ਲਈ ਥੋੜਾ
ਨਹੀਂ, ਕਾਚਾ ਮਾਚਾ, ਕਾਚਾ ਮਾਚਾ ਦਾ ਮਤਲਬ ਕੀ? ਕਿਹਨੇ ਕਾਚਾ ਮਾਚਾ ਮਾਰਿਆ ਜੀ?
ਪਿਛਲੀਆਂ ਵਿਰੋਧੀ ਧਿਰਾਂ ਨੇ ਮਾਰਿਆ ਜੀ, ਇਹਦੇ ਵਿੱਚ ਕੋਈ ਦੋ ਰਾਇ ਨਹੀਂ ਹੈ।
ਹੂੰ
ਮੇਰੇ ਤੋਂ ਕੀ ਅਖਵਾਉਣਾ ਚਾਹੁੰਦੇ ਹੋ, ਤੁਹਾਨੂੰ ਕੀ ਪਤਾ ਨਹੀਂ ਹੈ ਜਾਂ ਜਨਤਾ ਨੂੰ?
ਹੂੰ ਨਹੀਂ ਨਹੀਂ ਪਤਾ ਤਾਂ ਹੈਗਾ, ਪਰ ਤੁਸੀਂ ਇਹ ਗੱਲ ਵਾਅਦੇ ਕੀਤੇ ਉਹ ਕਦੋਂ ਤੱਕ ਪੂਰੇ ਕੀਤੇ ਜਾਣਗੇ?
ਵਾਅਦਿਆਂ ਨੂੰ ਦੇਖੋ, ਵਾਅਦੇ ਪੂਰੇ ਕਰਨ ਦੇ ਲਈ ਥੋੜਾ ਜਿਹਾ ਸਮਾਂ ਲੱਗੂਗਾ।
ਕਿੰਨਾ ਕੁ ਸਮਾਂ? ਸਾਲ ਤਾਂ ਹੋ ਗਿਆ ਜੀ।
ਪਿਛਲੀਆਂ ਸਰਕਾਰਾਂ ਨੇ ਦੇਖੋ ਸੱਤਰ ਸਾਲਾਂ ਦੇ ਵਿੱਚ ਅਨਪੜ੍ਹ ਲੀਡਰ ਸੀ, ਤੁਹਾਨੂੰ ਵੀ ਪਤਾ ਹੈ ਹਨਾ।
ਪਿਛਲੀਆਂ ਸਰਕਾਰਾਂ ਨੂੰ ਅਨਪੜ੍ਹ ਲੀਡਰ ਕਿਹਾ ਗਿਆ, ਲੀਡਰ ਸਾਹਿਬ ਦੀ ਘਰਾਂ ਵਾਲੀ ਨੇ ਤੁਸੀਂ ਸੁਣ ਲਿਆ, ਅਨਪੜ੍ਹ ਲੀਡਰ ਸੀ। ਅੱਛਾ ਜੀ, ਸੱਤਰ ਸਾਲ ਦੇ ਅਨਪੜ੍ਹ ਲੀਡਰ ਸੀ।
ਅਨਪੜ੍ਹ ਲੀਡਰਾਂ ਨੇ ਜਿਹੜੇ ਘਾਚੇ ਮਾਚੇ ਮਾਰਿਆ, ਉਹਨੂੰ ਮੇਟਣ ਦੇ ਲਈ ਸਾਡੀ ਸਰਕਾਰ ਨੇ ਜਿਹੜੀ ਹਰੇ ਪੈਨ ਵਾਲੀ ਸਿਆਹੀ ਹੈ, ਉਹਦੇ ਨਾਲ ਪਹਿਲਾਂ ਨਕਸ਼ਾ ਤਿਆਰ ਕਰਨਾ, ਫਿਰ ਉਸ ਤੋਂ ਬਾਅਦ ਨਕਸ਼ੇ ਦੇ ਉੱਪਰ ਔਨ ਪ੍ਰੋਜੈਕਟ ਪ੍ਰੋਸੈਸ ਕੀਤਾ ਜਾਊਗਾ, ਕੰਮ ਕੀਤਾ ਜਾਊਗਾ।
ਹੂੰ ਹੂੰ ਹੂੰ
ਥੋੜਾ ਸਮਾਂ ਲਵਾਂਗੇ, ਬਦਲਾਵ ਹੈ ਜਿਹੜਾ ਆਊਗਾ, ਲੇਕਿਨ ਇੱਕੋ ਦਮ ਬਦਲਾਵ ਨਹੀਂ ਆ ਸਕਦਾ।
ਲਓ ਜੀ, ਹਰੇ ਪੈਨ ਨਾਲ ਹਜੇ ਤਾਂ ਨਕਸ਼ੇ ਤਿਆਰ ਹੋਣੇ ਆ, ਫੇਰ ਕਿਤੇ ਤੁਹਾਡੇ ਜਿਹੜਾ ਵਾਅਦਿਆਂ ਦੀ ਗੱਲ। ਇੱਕ ਗੱਲ ਹੋਰ ਬਹੁਤ ਆਉਂਦੀ ਹੁੰਦੀ ਆ, ਕਹਿੰਦੇ ਹੁੰਦੇ ਵੀ ਜਿਵੇਂ ਤੁਹਾਨੂੰ ਐਡੀ ਐਡੀ ਸਿਕਿਉਰਿਟੀ ਮਿਲ ਗਈ, ਪਰ ਜਿਹੜੇ ਤੁਹਾਡੇ ਵਰਕਰ ਆ ਕਹਿੰਦੇ ਉਹਨਾਂ ਦੀ ਘੱਟ ਸੁਣਵਾਈ ਹੁੰਦੀ ਹੈ, ਤੁਸੀਂ ਆਪਦੇ ਤੇ ਸਾਰਾ ਜ਼ੋਰ ਲਵਾਈ ਜਾਂਦੇ ਹੋ, ਇੱਥੇ ਵੀ ਸਾਨੂੰ ਸਿਕਿਉਰਿਟੀ ਦਾ, ਵਰਕਰਾਂ ਦੀ ਵੀ ਸੁਣਵਾਈ ਨਹੀਂ ਹੁੰਦੀ।
ਨਹੀਂ ਨਹੀਂ, ਇਹ ਤਾਂ ਦੇਖੋ, ਇਹ ਤਾਂ ਅਫਵਾਹਾਂ ਨੇ, ਇਹਨਾਂ ਦੇ ਵਿੱਚ ਕੋਈ ਕੱਢਣ ਪਾਉਣ ਵਾਲੀ ਗੱਲ ਨਹੀਂ ਹੈਗੀ ਕਿ ਇਦਾਂ ਦੀ ਕੋਈ ਗੱਲ ਨਹੀਂ ਹੈ।
ਹੂੰ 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 ਤੇ ਇੱਥੇ ਗੱਲ ਹੋਈ ਆ, ਕਹਿੰਦੇ ਵੀ ਹੌਲੀ ਹੌਲੀ ਜਿਹੜੇ ਕੰਮ ਆ ਵਾਅਦੇ ਕਰਨਗੇ, ਪਰ ਇਹਨਾਂ ਦਾ ਜਿਹੜਾ ਸੱਦਾ ਪੱਤਰ ਇਹਨਾਂ ਨੂੰ ਮਿਲਿਆ ਸੀ, ਤੁਹਾਨੂੰ ਫਿਰ ਇਹਨਾਂ ਨੇ ਫੋਨ ਕੀਤਾ ਵੀ ਆਪਾਂ ਨਾਲ ਚੱਲਦੇ ਆਂ, ਪਰ ਤੁਹਾਨੂੰ ਪਤਾ ਵੀ ਸੜਕਾਂ ਜਾਮ ਹੋ ਜਾਂਦੀਆਂ। ਉਹੀ ਤਾਂ ਤੁਸੀਂ ਕਰਤਾ ਜਿਹੜਾ ਵੀਆਈਪੀ ਕਲਚਰ ਪਹਿਲਾਂ ਸੀਗਾ। ਪਹਿਲਾਂ ਕਿਹਾ ਜਾਂਦਾ ਸੀ ਕਿ ਕੋਈ ਬੱਤੀ ਵਾਲੀ ਗੱਡੀ ਨਹੀਂ ਹੋਊਗੀ, ਕੋਈ ਵੀਆਈਪੀ ਕਲਚਰ ਨਹੀਂ ਹੋਊਗਾ, ਕੁਛ ਨਹੀਂ ਹੋਊਗਾ, ਪਰ ਅੱਜ ਵੇਖ ਗਏ ਤੁਸੀਂ ਹਜੇ ਘੰਟੇ ਨੂੰ ਆਉਣਾ ਹੁੰਦਾ ਤੇ ਲੋਕਾਂ ਦੇ ਰਾਹ ਪਹਿਲਾਂ ਹੀ ਬੰਦ ਕਰ ਦਿੱਤੇ ਜਾਂਦੇ ਆ।
ਇਹ ਤਾਂ ਫਿਰ ਬਣੀ ਆਈ ਹੈ।
ਬਣੀ ਆਈ ਆ ਬਈ, ਇਹ ਤਾਂ ਪੂਰੇ ਮੈਂ ਕਹਿੰਦਾ ਆਕੜ ਆਕੜ ਕੇ ਗੱਲ ਕਰ ਰਹੇ ਆ ਤੁਹਾਡੇ ਸਾਹਮਣੇ ਆ, ਪਰ ਤੁਹਾਨੂੰ ਲੱਗਦਾ ਵੀ ਇਹ ਗਲਤ ਹੋ ਰਿਹਾ ਕਿ ਸਹੀ ਹੋ ਰਿਹਾ?
ਨਹੀਂ ਜੀ ਨਹੀਂ, ਦੇਖੋ ਗਲਤ ਕੁਝ ਨਹੀਂ ਹੋ ਰਿਹਾ, ਪਹਿਲਾਂ ਵੀ ਇਹ ਚੱਲਦਾ ਆ ਰਿਹਾ ਸੀ ਔਰ ਸਿਕਿਉਰਿਟੀ ਤਾਂ ਦੇਖੋ ਸਾਡਾ ਅਧਿਕਾਰ ਹੈ।
ਹੂੰ ਨਹੀਂ, ਕਦੇ ਕਦੇ ਇਹ ਗੱਲ ਕਹੀ ਜਾਂਦੀ ਸੀਗੀ, ਮੈਂ ਤੁਹਾਨੂੰ ਦੱਸ ਦੇਣਾ ਵੀ ਤੁਹਾਡੇ ਘਰ ਵਾਲੇ ਵੱਲੋਂ ਵੀ ਇਹ ਗੱਲ ਵੀ ਕਦੇ ਕਹੀ ਜਾਂਦੀ ਸੀਗੀ ਵੀ ਜਿਹੜੀਆਂ ਐਡੀਆਂ ਐਡੀਆਂ ਸਿਕਿਉਰਟੀਆਂ ਲੈ ਲੈਣੀਆਂ, ਪੰਜਾਬ ਦੇ ਵਿੱਚ ਤੁਸੀਂ ਰਹਿਣਾ, ਪੰਜਾਬ ਉਹ ਸੂਬਾ ਜਿੱਥੇ ਅਮਨ ਸ਼ਾਂਤੀ ਆ, ਅਮਨ ਸ਼ਾਂਤੀ ਵਾਲੇ ਲੋਕ ਆ, ਉੱਥੇ ਕਾਹਦਾ ਖਤਰਾ? ਤੇ ਅੱਜ ਫਿਰ ਤੁਹਾਨੂੰ ਕੀ ਖਤਰਾ ਹੋ ਗਿਆ?
ਖਤਰੇ ਵਾਲੀ ਦੇਖੋ, ਵਿਰੋਧੀ ਧਿਰਾਂ ਤੋਂ ਖਤਰਾ ਆ, ਜਨਤਾ ਤੋਂ ਕੋਈ ਖਤਰਾ ਨਹੀਂ ਆ।
ਹੂੰ
ਪੱਤਰਕਾਰ ਜੀ, ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਆ।
ਹੂੰ
ਉਸ ਤੋਂ ਬਾਅਦ ਇੱਕ ਵੀਆਈਪੀ ਸਟੈਂਡਰਡ ਹੈ, ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕੀ ਹਾਂ ਕਿ ਲੀਡਰ ਦੇ ਘਰ ਵਾਲੀਆਂ ਤਾਂ ਇੰਨੀ ਕੁ ਸਿਕਿਉਰਿਟੀ ਤਾਂ ਦੇਖੋ ਬਣਦੀ ਆ, ਇਹਦੇ ਵਿੱਚ ਕੋਈ ਦੋ ਰਾਇ ਨਹੀਂ ਹੈਗੀ ਕਿ ਇਹ ਸਿਕਿਉਰਿਟੀ ਜਿਹੜੀ ਪ੍ਰੋਵਾਈਡ ਕੀਤੀ ਗਈ ਹੈ, ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਹੈ, ਸੇਫਟੀ ਦੇ ਲਈ ਪ੍ਰੋਵਾਈਡ ਕੀਤੀ ਗਈ ਹੈ।
ਹੂੰ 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 ਹੂੰ
ਇਹਨਾਂ ਦਾ ਕੋਈ ਇਦਾਂ ਥੋੜੀ ਹੈ ਕਿ ਕੋਈ ਮਿਲਣ ਦੇ ਲਈ ਆਉਂਦਾ ਹੈ, ਮਿਲਣ ਨਹੀਂ ਦਿੰਦੇ।
ਹੂੰ
ਹੁਣ ਤੁਸੀਂ ਵੀ ਤਾਂ ਦੇਖੋ,
ਨਹੀਂ ਨਹੀਂ, ਮਿਲਣ ਤੇ ਇਸ ਤਾਂ ਔਖੇ ਹੋ ਕੇ ਮਿਲੇ, ਧੱਕੇ ਮਾਰਿਆ। ਤੁਸੀਂ ਵੀਡੀਓ ਤੇ ਵੇਖਿਆ ਸ਼ੁਰੂ ਚ ਧੱਕੇ ਵੱਜੇ, ਫਿਰ ਇਹਨਾਂ ਨੂੰ ਤੁਸੀਂ ਕਿਹਾ ਕਰੋ ਨਾ ਵੀ ਧੱਕੇ ਸਾਨੂੰ ਕਿਉਂ ਧੱਕੇ ਮਾਰਦੇ ਆ, ਜਨਤਾ ਨੇ ਤੁਹਾਨੂੰ ਬਣਾਇਆ।
ਉਹ ਨਹੀਂ ਆਏ ਫਿਰ ਯਾਰ, ਉਹ ਥੋੜੋ ਐ ਜਨਾ ਖਾਣਾ ਨੇੜੇ ਲੱਗਦੇ ਆ ਕੋਈ, ਫਿਰ ਬਹੁਤ ਔਖਾ ਐ ਗੱਲ ਆ ਕਿ ਹੁਣ ਤੈਨੂੰ ਬਾਂਹ ਦੀ ਥਾਂ ਤੂੰ ਹੱਥ ਫੜਾ, ਹੱਥ ਦੀ ਥਾਂ ਤੈਨੂੰ ਬਾਂਹ ਫੜਾਤੀ, ਹੋਰ ਹੁਣ ਕੀ ਭਾਲਦਾ?
ਨਹੀਂ ਉਹ ਨਹੀਂ ਸਾਹਿਬ, ਇਹ ਤਾਂ ਫਿਰ ਗੱਲ ਨਾ ਹੋਈ। ਨਹੀਂ ਬਾਂਹ ਨਹੀਂ, ਸਾਡਾ ਹੱਕ ਆ ਫਿਰ ਸਵਾਲ ਪੁੱਛਣ ਦਾ।
ਉਹ ਫਿਰ ਨਹੀਂ, ਬਹੁਤ ਟਾਈਮ ਹੋ ਗਿਆ, ਦੇਖੋ ਬਹੁਤ ਬਹੁਤ ਟਾਈਮ ਹੋ ਗਿਆ, ਕੋਈ ਗੱਲ ਨਹੀਂ, ਤੂੰ ਬਸ ਦਬ ਦਬ ਗੱਲ ਕਰੋ, ਨਿਬੇੜੋ।
ਨਹੀਂ ਤੁਸੀਂ ਤੁਸੀਂ ਇਹ ਤਾਂ ਪੰਜ ਸਾਲ, ਫਿਰ ਤੁਸੀਂ ਤਾਂ ਉਦੋਂ ਬਾਅਦ ਨਵੇਂ ਲੀਡਰ ਨਾ ਹੋ ਜਾਓਗੇ। ਬਸ ਗੱਲ ਅਸੀਂ ਨਿਬੇੜ ਦੇਣੀ ਆ ਜੀ। ਹੁਣ ਦੱਸੋ,
ਨਾਲੇ ਸਕਿਉਰਟੀ ਗਾਰਡ ਕਿਹੜਾ ਭਾਏ ਆ ਸੱਤਰ ਜਾਣੇ।
ਸੱਠ ਸੱਤਰ ਜਾਣੇ ਦੋ ਬੀਬੀਆਂ ਨੂੰ ਵੇਖੋ ਬਈ ਇਹਨਾਂ ਨੂੰ ਲਿਜਾਣਾ ਆਉਣਾ ਹੁੰਦਾ ਵੇਖੋ, ਪਰ ਕੋਈ ਰਹੀ ਨਹੀਂ ਉਹ ਗੱਲ। ਮੈਂ ਕਹਿੰਦਾ ਉਹੀ ਕਲਚਰ ਕੋਈ ਬਦਲਿਆ ਨਹੀਂ। ਜਿਹੜੀਆਂ ਆਸਾਂ ਵੱਡੀਆਂ ਉਮੀਦਾਂ ਸੀ, ਤੁਹਾਨੂੰ ਪਤਾ ਬਹੁਤ ਵੱਡੀਆਂ ਉਮੀਦਾਂ ਸੀ ਤੁਹਾਡੀ ਸਰਕਾਰ ਤੋਂ।
ਉਮੀਦਾਂ ਸੀ ਨਹੀਂ ਜੀ, ਉਮੀਦਾਂ ਨੇ ਤੇ ਅਸੀਂ ਉਮੀਦਾਂ ਤੇ ਖਰੇ ਵੀ ਉਤਰਾਂਗੇ।
ਹੂੰ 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 ਜਾਂ ਤੁਹਾਡੇ ਸਾਹਮਣੇ ਆ ਵੇਖੋ ਉਮੀਦਾਂ ਤੇ ਮੈਨੂੰ ਨਹੀਂ ਲੱਗਦਾ ਵੀ ਇਹ ਖਰੇ ਉਤਰਨਗੇ, ਪਰ ਹੋ ਸਕਦਾ ਹਜੇ ਟਾਈਮ ਪਿਆ ਇਹ ਖਰੇ ਇਹਨਾਂ ਗੱਲਾਂ ਤੇ ਉਤਰ ਜਾਣ।
ਇਹਦੇ ਵਿੱਚ
ਹੁਣ ਹੋ ਜਾਣਗੇ ਇਹ ਜਿਹੜੇ ਵਾਅਦੇ ਕੀਤੇ ਆ ਪੂਰੇ ਜਲਦੀ ਹੋ ਜਾਣਗੇ ਜੀ।
ਗੱਲ ਕਰਦੇ ਕਰਦੇ ਲੈ ਜਾਈਏ।
ਹੂੰ
ਪਿਛਲੇ ਸੱਤਰ ਸਾਲਾਂ ਦੇ ਵਿੱਚ ਉਹਨਾਂ ਤੋਂ ਪੂਰੇ ਨਹੀਂ ਹੋਏ, ਸਾਨੂੰ ਥੋੜਾ ਟਾਈਮ ਤਾਂ ਦਿਓ।
ਟਾਈਮ ਟਾਈਮ ਮੰਗਿਆ ਜਾਂਦਾ, ਪਰ ਆਪਾਂ ਗੱਲ ਨਹੀਂ ਸਰ ਗੱਲ ਕਰਨੀ ਅਸੀਂ ਉਹ ਗੱਲ ਕਰਨੀ ਹੈ ਜੀ। ਤੁਸੀਂ ਨਹੀਂ ਨਹੀਂ ਗੱਲ ਤਾਂ ਕਰ ਲੈਂਦੇ, ਅਸੀਂ ਥੋੜੀ ਗੱਲ ਕਰਨੀ। ਵੇਖੋ ਧੱਕਾ ਜਿਹੜਾ ਕੀਤਾ ਤੁਹਾਡੇ ਸਾਹਮਣੇ ਆ।
ਉਹ ਚੱਲ ਚੱਲ ਚੱਲ, ਕੋਈ ਨੀ, ਕੋਈ ਨੀ, ਕੋਈ ਨੀ।
ਜਿਹੜੀ ਗੱਲਬਾਤ ਆਪਾਂ ਪੁੱਛੀ ਸੀ, ਸੱਤਰ ਅੱਸੀ ਬੰਦੇ ਉਹਨਾਂ ਦੇ ਨਾਲ ਆ ਜਿਹੜੇ ਸਿਕਿਉਰਿਟੀ ਗਨਮੈਨ ਆ, ਮਾਂ ਦੇ ਪੁੱਤ ਗੱਲ ਵੀ ਨਹੀਂ ਕਰਨ ਦਿੰਦੇ। ਸਰਕਾਰਾਂ ਤੇ ਪਹਿਲਾਂ ਵੀ ਆਈਆਂ, ਪਰ ਉਹ ਕਹਿੰਦੇ ਵੀ ਜਿਹੜਾ ਇਹ ਕੁਝ ਹੋਇਆ ਆਪਾਂ ਨੂੰ ਤਾਂ ਇਹ ਆਸਾਂ ਸੀ ਵੀ ਆਖਰਕਾਰ ਸਹੀ ਨਤੀਜਾ ਹੋਊਗਾ, ਸਹੀ ਗੱਲਾਂ ਬਾਤਾਂ ਹੋਣਗੀਆਂ, ਪਰ ਨਹੀਂ ਹੋਇਆ ਨਹੀਂ। ਹੋ ਸਕਦਾ ਟਾਈਮ ਲੱਗੇ, ਜਿਹੜੀ ਸਿਕਿਉਰਿਟੀ ਵਧਾ ਦਿੱਤੀ ਗਈ ਆ, ਪੰਜਾਹ ਜਾਣੇ ਹੋਰ ਦੇ ਤੇ ਵੱਡੀਆਂ ਗੱਡੀਆਂ ਦੇ ਦਿੱਤੀਆਂ ਗਈਆਂ। ਇੱਕ ਜਾਣੀ ਨੇ ਆਉਣਾ ਸੀ ਕਿਉਂਕਿ ਉਦਘਾਟਨ ਇੱਥੇ ਇੱਕ ਜਾਣੀ ਨੇ ਕਰਨਾ ਸੀ। ਆਖੇ ਸਾਡਾ ਜੀ ਨਹੀਂ ਲੱਗਦਾ, ਦੋ ਜਾਣੀਆਂ ਆਈਆਂ, ਦੋ ਜਾਣੀਆਂ ਨਾਲ ਕਿੱਡਾ ਵੱਡਾ ਕਾਫਲਾ, ਸੜਕਾਂ ਬੰਦ ਕੀਤੀਆਂ ਗਈਆਂ, ਧੱਕਾ, ਇਹ ਪੂਰਾ ਧੱਕਾ ਹੋ ਰਿਹਾ ਤੁਹਾਡੇ ਸਾਹਮਣੇ ਆ। ਤੇ ਨਤੀਜਾ ਕਮੈਂਟਾਂ ਦੇ ਵਿੱਚ ਤੁਸੀਂ ਦੱਸਣਾ ਤੇ ਜੁੜੇ ਰਹੋ ਮੇਰੇ ਨਾਲ। jaskarnsinghmaluka, ਧੰਨਵਾਦ ਜੀ।